ਲਓ ਜੀ, ਅੱਜ ਦਾ ਪ੍ਰੋਗਰਾਮ ਵੇਖਨੇ ਆਂ, ਬੱਚਿਆਂ ਨੇ ਕੀ ਕੁਛ ਕੀਤਾ। ਵਾਹ ਜੀ, ਅੱਜ ਤੇ ਕੱਲਾ ਜਵਾਨ ਲੱਗਿਆ ਖੜਾ। ਆਹ ਮਤਲਬ ਨਿੱਕੇ ਨਿੱਕੇ ਜ਼ਿਆਦਾ ਕੰਮ ਕਰਦੇ ਨੇ ਯਾਰ। ਹੈਂ? ਵਾਹ ਜੀ, ਆਹ ਮੇਰੇ ਭੱਜ ਭੱਜ ਕੇ ਲਾਉਂਦਾ ਪਿਆ, ਇਹ ਕਿਹੜਾ ਬੰਦਾ ਹੈ?
ਇਹ ਨਵਾਂ ਹੈ।
ਕਿਹਦਾ ਮੁੰਡਾ ਤੂੰ?
ਲਕੀ ਦਾ।
ਅੱਛਾ, ਅੱਛਾ, ਵਾਹ ਜੀ ਵਾਹ। ਤੇ ਅੱਗੇ ਕਿੱਥੇ ਰਹੇ ਇੰਨੇ ਦਿਨ? ਪਤਾ ਕੋਈ ਨਹੀਂ ਸੀ?
ਨਾ, ਪਤਾ ਕੋਈ ਨਹੀਂ।
ਅੱਛਾ। ਨਾ, ਇਹਦੇ ਨਾਂ ਲਿਖਾ ਦੇ ਯਾਰ, ਚੰਗਾ।
ਲਿਖਾ ਦੇ।
ਅੱਛਾ। ਲਿਖਾ ਲੈ ਤੂੰ। ਨਹੀਂ, ਸਾਰਿਆਂ ਲਿਖੇ ਗਏ ਨੇ। ਵਾਹ ਜੀ, ਬੱਲੇ ਬੱਲੇ, ਉਹ ਕਿੱਥੇ ਅੱਪੜ ਗਏ ਯਾਰ। ਤੈਨੂੰ ਕਿਹਾ ਬਸ ਸਪਰੇ ਲੈਣ ਐਵੇਂ ਗੰਦ ਹੀ ਵੜੇ ਫਿਰਦੇ।
ਮੈਂ ਜ਼ਰੂਰੀ ਦੋ ਗੱਲ ਕਰਨਾ ਹੈ।
ਹਾਂ। ਚਲੋ, ਇਹ ਵੀ ਠੀਕ।
ਪੈਸੇ ਲਾਈ ਬੈਠਾ ਅੱਗੇ, ਦੋ ਜ਼ਰੂਰੀ ਗੱਲ ਕਰਨਾ।
ਹੋਰ ਕੀ, ਸਹੀ ਗੱਲ ਹੈ।
ਦੋ ਹੋਰ ਕੋਈ ਬਚ ਹੀ ਜਾਵੇ ਤਾਂ।
ਹਾਂ।
ਦੋ ਹੋਰ ਕਿਤੇ ਕੰਮ ਨਹੀਂ। ਉਹ ਮੈਂ ਕੱਟੋ ਥੋੜੀ ਜਾਓ ਯਾਰ।
ਸੇਵਾ ਲੱਗੇ ਖੜੇ ਨੇ, ਮੈਂ ਕਿਹਾ ਲੜਦੇ ਪਏ ਨੇ ਖਰੇ।
ਨਹੀਂ, ਲੜਦਾ ਕੌਣ ਹੈ?
ਠੀਕ ਹੈ।
ਇੱਥੇ ਅੰਕਲ, ਹੈ ਤੈਨੂੰ ਗੱਲ ਦੱਸਾਂ, ਸਾਰੇ ਹੀ ਲੜਨ, ਮੈਂ ਵੀ ਹੈਗਾ, ਸਾਰੇ ਹੀ ਲੜਨ ਵਾਲੇ।
ਅੱਛਾ।
ਹਾਂ, ਸਾਰੇ ਲੜਨ।
ਮਾੜਾ ਆਪਣਾ ਮੂੰਹ ਨਾ ਕਰ ਲਓ, ਪਰ ਐਵੇਂ ਧੱਕਾ, ਜਿਹੜਾ ਧੱਕਾ ਤੂੰ ਮਾਰ, ਉਹ ਕੰਮ ਗਲਤ ਹੈ। ਹਾਂ। ਨਹੀਂ, ਇਹ ਕਈ ਰੁੜਦਾ ਗਿਆ।
ਨਹੀਂ, ਕੌਣ?
ਉਹ ਇੱਥੇ ਮੁੰਡਾ ਹੈਗਾ, ਇੱਥੇ ਪ੍ਰਿੰਸ ਹੈਗਾ।
ਪਤਾ ਨਹੀਂ ਕਿਹੜਾ ਸੀ, ਆਪਸੇ ਮੱਛਰ ਦੇ ਵਿੱਚ ਕੌਣ। ਮੈਂ ਇਹ ਕੰਮ ਨਾ ਕਰੋ।
ਯਾਕੂਬ ਵੀ ਹੈਗਾ ਇੱਥੇ, ਇੱਕ ਹੋ ਗਿਆ।
ਜੇ ਮੰਨ ਲਓ ਨਹਿਰ ਵਗਦੀ ਹੋਵੇ, ਇੱਧਰ ਧੱਕਾ ਵੱਜ ਜਾਵੇ।
ਉਹ ਯਾਕੂਬ ਵੀ ਗਿਆ, ਉਹ ਬੜਾ ਲੜਦਾ ਜਵਾਕਾਂ।
ਆ ਬਸ ਜਿਹੜੀ ਗੱਲ, ਉਹ ਕਿੱਥੇ ਗਿਆ?
ਉਹਨੂੰ ਆਖਿਆ ਉਹ ਨਹੀਂ ਲੜਦੇ, ਕਰਨੇ ਤੇ ਹੱਲ।
ਬਸ।
ਥੱਲੇ, ਥੱਲੇ, ਥੱਲੇ।
ਉਹਨਾਂ ਨਾਲ ਕੰਬਲ ਪਰੇਡ ਕਰ ਦੇਣੀ ਤੁਹਾਡੀ।
ਉਹੀ ਆ ਤਾਂ ਗੱਲ।
ਕੰਬਲ ਪਰੇਡ ਪਤਾ ਕੀ ਹੁੰਦੀ ਹੈ?
ਹਾਂ, ਕੰਬਲ ਪਰੇਡ ਪਤਾ ਹੁੰਦੀ ਹੈ।
ਕਿਵੇਂ?
ਐ ਤਰ੍ਹਾਂ।
ਕੰਬਲ ਪਾ, ਤੁਹਾਨੂੰ ਪਤਾ ਹੈ।
ਹਾਂ। ਉਹ ਆਰਮੀ, ਆਰਮੀ ਚਲਦੀ, ਆਰਮੀ ਚ।
ਹਾਂ।
ਜੋ ਸੁੱਤਾ ਪਿਆ ਮਗਰੋਂ ਨੇ ਕੰਬਲ ਪਾ ਦੇਣਾ, ਸਾਰਿਆਂ ਕੁੱਟਣਾ, ਫਿਰ ਦੱਸਣਾ ਨਹੀਂ ਕਿਸੇ ਨੇ ਵੀ ਕਿੰਨੇ ਕੁੱਟਿਆ, ਕਿੰਨੇ ਨਹੀਂ। ਥੋੜਾ ਧਿਆਨ ਕੋਲ ਰਹਿ ਕਰੋ ਇੱਕ ਦੋ ਬੰਦੇ, ਚੰਗਾ?
ਉੱਤੇ ਹੀ ਖੜੇ।
ਹਾਂ, ਨਹੀਂ, ਨਹੀਂ, ਬਿਲਕੁਲ। ਨਹੀਂ, ਨਹੀਂ, ਬਿਲਕੁਲ ਜੀ, ਹਾਂ।
ਵੱਡੇ ਵੱਡੇ ਕਰੋ।
ਇੱਕ ਦੋ ਸੋਟੀਆਂ ਬਣਾ ਛੱਡੀਏ ਆਪਾਂ ਨਾ, ਇੰਨੇ ਆਪਣੇ ਰੁੱਖ ਖੜੇ ਨੇ, ਪੌੜੀ ਲਿਆ ਕੇ ਨਾ ਡਾਂਗ ਜਿਵੇਂ ਉਹ ਦੋ ਨੇ, ਉਹ ਇੱਕ ਟਾਹਣ ਵੱਢ ਦੇਣਾ ਆਪਾਂ।
ਫਿਰ?
ਉਹ ਤੇ ਡਾਂਗਾਂ ਬਣਾ ਲਈ ਦੋ ਤਿੰਨ।
ਕੀ ਕਰਾਂ?
ਨਾਲ ਲਿੰਬਾ ਦੇ ਬੰਦਿਆਂ ਨੂੰ ਤੇ
ਜਿਹੜਾ ਖਰਾਬ ਕਰੇਗਾ। ਤੇ ਇੱਕ ਤੈਨੂੰ ਡਾਂਗ ਫੜਾ ਦਾਂਗੇ, ਇੱਕ ਆਹ ਸਰਦਾਰ ਨੂੰ, ਦੋ ਸਰਦਾਰਾਂ ਫੜਾ ਦਾਂਗੇ, ਬਸ।
ਇਹਨੂੰ ਚੌਂਕੀਦਾਰ ਬਣਾ ਦੇ।
ਬਸ।
ਹੋਰ?
ਜਾਂ ਕਿ ਉੱਥੇ ਬੰਦਾ ਖੜੋਵੇ, ਜਾਂ ਕਿ ਇੱਥੇ ਖੜੋਵੇ।
ਥਾਣੇ ਦਾ ਬਣਾ ਦੇਣਾ ਪੁਲਿਸ ਵਾਲਾ। ਡੂੰਘਾ ਮਾਰਾਂਗੇ ਫਿਰ ਸਭ।
ਦਿੱਤਾ ਹੈ ਡਾਕਟਰ ਸਾਹਿਬ। ਉਹ ਚਿੜੀਆਂ ਵਾਲਾ।
ਹਾਂ।
ਉਹ ਆਲਣਾ ਜਾ।
ਇਹ ਕਿੰਨਾ ਕੁ ਉੱਚਾ?
ਟੰਗਾ ਹੈ।
ਉਹ ਉੱਥੇ ਟੰਗਾ, ਉੱਚਾ ਵਾ।
ਇਹ ਬੇਲੀ ਨੀਵਾਂ ਟੰਗਣ, ਮੈਂ ਚੜ੍ਹਿਆ ਉਹਦਾ, ਮੈਂ ਟੰਗ ਦੀ ਉਹਦਾ।
ਇੰਨਾ ਉੱਚਾ। ਅੱਛਾ। ਵਾਹ ਜੀ, ਬੱਲੇ ਬੱਲੇ। ਵਾਰੀ ਨਾ, ਵਾਰੀ ਨਾ, ਇਹ ਗੱਲਾਂ।
ਵਾਰੀ ਨਾ।
ਅੱਛਾ, ਚਲੋ।
ਕਿਹੜਾ ਬੰਦਾ ਆ ਰਿਹਾ ਹੈਗਾ, ਆ ਰਿਹਾ ਹੈਗਾ।
ਸਰਦਾਰ ਤੂੰ ਕੋਣ ਲੱਗਿਆ?
ਲੱਗੇ ਰਹਿਣਾ।
ਆ ਬਨੈਣ ਸੁੱਕੀ ਪਈ।
ਲੱਗੇ ਰਹਿਣਾ।
ਅੱਛਾ, ਵਾਹ। ਭਾਈ ਵਿੱਚ ਸੱਟੀ ਹੋਇਆ, ਹੌਲੀ ਹੌਲੀ ਕਦੇ ਨਾ ਕਦੇ ਥੋੜਾ ਪੂਰਾ ਹੀ ਜਾਵੇਗਾ।
ਆ ਗੋਹੇ ਆ, ਮੈਂ ਆਹਨਾ ਉਹਨਾਂ ਨੂੰ ਗੋਹੇ ਚ।
ਨਹੀਂ, ਕੋਈ ਕੋਈ।
ਕਿਉਂ? ਉਹ ਇਵੇਂ ਫਿਰ।
ਉਤਾ ਕਰੋ ਹਮਾਰਾ।
ਕਿੰਨੀ?
ਉਤਾ ਰੱਖੀ ਕਰੋ ਮਾਲ।
ਅੱਛਾ।
ਸਫਾਈ ਹੋ ਗਈ ਨਾ, ਅਗਾਂਹ ਵੀ।
ਪੈਰਾਂ ਨੂੰ ਜ਼ਿਆਦਾ ਜਾਂਦੀ ਹੈ ਨਾ। ਤੇ ਉਹ ਟਿੱਬੀ ਛੱਡ ਦੀ ਉੱਥੇ, ਆਹ ਪਿਆ ਥਾਪੀਆਂ, ਪੱਲੀ ਫੜ ਕੇ ਖਿੱਚ ਕੇ ਇਹਨੂੰ ਕਰ ਦਿਓ। ਇੱਕ ਦੋ।
ਨਾ ਜਵਾ ਦੋ।
ਨਹੀਂ, ਪਾਪ ਨਹੀਂ ਕਰਨਾ, ਯਾਰ, ਰੋਟੀ ਟੁੱਕਰ ਖਾਣਾ ਇਹਨਾਂ।
ਕਦੇ ਕਿਵੇਂ ਬਣਾਏ ਨੇ?
ਹਾਂ। ਨਹੀਂ ਹੈਗਾ, ਪੰਧ ਬੜਾ ਹੈ, ਆਪਾਂ ਨੂੰ ਕੰਮ ਔਖਾ ਹੈ।
ਕਰੋ ਹੈਂਕਲ।
ਜੋਗਿੰਦਰ।
ਆਪਦੇ ਫੋਟੋ ਲੈਣਾ, ਮੈਂ ਆਪਦੇ ਵੀ ਘੁਮਾ ਲਿਆ ਕਰਾਈ।
ਨਹੀਂ, ਆਪਾਂ
ਥੱਲੂ, ਥੱਲੂ ਹੋਗਾ।
ਨਹੀਂ, ਉਹ ਬਾਹਰ ਜਿਵੇਂ ਗੋਡੀ ਕਦੋਂ ਕਰ ਲਿਆ। ਆ ਗਿਆ ਉਰਾਂ। ਤੇਰੇ ਪੈਰ ਥੱਲੇ, ਤੇਰੇ ਪੈਰ ਥੱਲੇ।
ਇਹ ਕਰੀਮ ਰੋੜਿਆ।
ਨਹੀਂ, ਕਰੀਮ ਆਂਡੇ ਹੁੰਦਾ ਕਿਤੇ ਕੱਛੂ ਕੁੰਮੇ ਦੇ ਕਾਹਦਾ ਹੈ, ਕਿਸ ਚੀਜ਼ ਦਾ ਹੈ? ਪੈਰ, ਪੈਰ ਨਾਲ, ਪੈਰ ਨਾਲ।
ਨਹੀਂ, ਚੀਜ਼।
ਆ ਪੱਦ ਬੇੜਾ।
ਪੱਦ ਬੇੜਾ।
ਪੱਦ ਬੇੜਾ।
ਪੱਦ ਬੇੜਾ।
ਅੱਛਾ। ਉਹ ਆਂਡਾ ਵੀ ਇਹ ਹੁੰਦਾ ਨਾ ਉਹਨਾਂ ਦਾ।
ਖੁੰਬਾਂ ਹੁੰਦੀਆਂ ਨੇ ਇੱਥੇ।
ਜੋ ਵੀ ਲੱਗ। ਛੱਡ, ਜੋ ਵੀ ਲੱਗ।
ਆ ਗਿਆ ਯਕੂਬ, ਆ ਗਿਆ ਅੰਕਲ ਯਕੂਬ।
ਛੱਡ, ਛੱਡ। ਜੋ ਵੀ ਲੱਗ, ਲੱਗ।
ਲੱਗ ਜੂਬੀ।
ਜੋ ਵੀ ਲੱਗ। ਛੱਡ ਦੇ, ਛੱਡ ਦੇ, ਜੋ ਵੀ ਲੱਗ, ਲੱਗ।
ਹਾਂ, ਵਾਰੀ ਨਹੀਂ ਨਿਕਲਣਾ। ਬੰਦਾ ਥੱਕ ਪੈਂਦਾ।
ਇਹ ਥੱਕੇ ਨਾ ਹੋਈ ਤਾਂ ਲੱਗਦੀ।
ਅੱਛਾ। ਬਸ ਟਾਈਮ ਰੱਖ, 5-5 ਮਿੰਟ ਸਾਰੇ ਲਾਏ ਕਰੋ। ਯਕੂਬ, ਅੱਜ ਤੋਂ ਬਾਅਦ ਜੇ ਗਾਲ ਕੱਢੀ ਤੇ ਸਾਰਾ ਦਿਨ ਤੇ ਕੋਈ ਤਾਂ ਉਹਨਾਂ ਤੇ ਪਿੰਜਣਾ ਹੀ। 1 ਮਿੰਟ ਹੀ ਖਲੋਣ ਦੇਣਾ ਸਾਹਬ। ਡਾਂਗਾਂ ਬਣਾਣੀ, ਅੱਗੇ ਕਹਿਣਾ ਡਾਂਗਾਂ ਪਰ ਦੋ ਤਿੰਨ ਡਾਂਗਾਂ ਬਣਾ ਦੇਣੀਆਂ ਨੇ ਬਸ।
ਹੁਣ ਨਾਲ ਆਪਾਂ ਕਰਨਾ ਚੈਲੰਜ, ਘੱਟ ਤੋਂ ਘੱਟ ਲੱਖ ਦਾ, ਲੱਖ ਬੂਟੇ ਲਾਣੇ।
ਕਰ ਲਓ ਤੇ ਬੇਲੇ ਤੁਸੀਂ ਕਰ ਤੇ ਲਵਾਂ ਤੇ ਹਾਰੇ ਰਲ ਜੋੜ ਕੇ, ਪਰ ਜਿਵੇਂ ਗਾਲਾਂ ਗੂਲਾਂ ਕੱਢਦੇ।
ਹਾਂ, ਗਾਲਾਂ ਨਾ ਕੱਢੀ।
ਗਾਲ ਨਹੀਂ ਕੱਢਣੀ।
ਗਾਲ ਦਾ ਕੰਮ ਵੱਧਦਾ।
ਹੁਣ ਇਹਨਾਂ ਨੂੰ ਪਾਣੀ ਪੂਣੀ ਪਵਾਉਣੇ ਆ, ਇਹ ਠੰਡਾ।